ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ ਹੋਣਾ, ਪਹੁੰਚ ਗਏ ਆਪਾਂ ਮਸ਼ੀਨ ਕੋਲ। ਚਿਆ ਆਹ ਨੁੱਕਰੀ ਆਪਣੀ ਕਰ ਲਈ ਸਟਾਰਟ। ਭਾਈ ਆਪਾਂ ਗਏ ਸੀਗੇ ਸੋਲਾਂ ਤਰੀਕ ਨੂੰ, ਅੱਜ ਹੋ ਗਈ ਸੱਤ ਤਰੀਕ, ਸੱਤ ਮਈ ਹੋ ਗਈ। ਚੌਦਾਂ ਅਪ੍ਰੈਲ ਨਹੀਂ, ਸੋਲਾਂ ਅਪ੍ਰੈਲ ਨੂੰ ਆਪਾਂ ਗਏ, ਵੀਹ ਕੁ ਦਿਨ ਬਾਅਦ ਵਾਪਸੀ। ਰਾਣੀ ਦੀ ਮਾਰ ਲਈ ਸੈਲਫ। ਦਿਖਾਉਂਦੇ ਆ ਬਾਈ ਹੁਣ ਕਿੱਥੇ ਜਾਵਾਂਗੇ, ਕੀ ਵੱਢਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਵਲੌਗਾਂ ਦੇ ਵਿੱਚ। ਆਹ ਮਸ਼ੀਨ ਕੱਢ ਲਈ, ਆਪਾਂ ਜਾਵਾਂਗੇ ਪੁਰਾਣੇ ਟਿਕਾਣੇ ਤੇ, ਮੰਦਰ 'ਚ, ਜਿੱਥੇ ਆਪਾਂ ਪਹਿਲਾਂ ਰਹਿੰਦੇ ਸੀ, ਉੱਥੇ ਲੈ ਜਾ ਕੇ ਰਾ ਥ੍ਰੈਸ਼ਰ ਥਰੂਸ਼ਰ ਬਦਲਾਂਗੇ। ਜੋ ਇੱਕ ਇਹਦਾ ਕਲੱਚ ਦਾ ਬੈਰਿੰਗ ਪਾਉਣਾ ਉਹ ਪਾਵਾਂਗੇ। ਲਾਣੇਦਾਰ ਕੈਮੋ ਕੈਮ। ਲਓ ਜੀ ਕਰੋ ਚੈੱਕ, ਮੂੰਗੀ ਉਹ ਮੂੰਗੀ, ਇੱਧਰ ਵੀ ਮੂੰਗੀ, ਇੱਧਰ ਵੀ ਮੂੰਗੀ, ਉਹ ਹੇਠਾਂ ਤੱਕ ਨਜ਼ਾਰਾ। ਮੂੰਗੀ ਵੱਢਾਂਗੇ ਆ ਕੇ, ਪਹਿਲਾਂ ਆਪਾਂ ਜਾਵਾਂਗੇ ਛੱਤੀਸਗੜ੍ਹ ਤੇ ਬਾਈ ਵੱਢਾਂਗੇ ਆਪਾਂ ਜੀਰੀ। ਇੱਧਰ ਵੀ ਮੂੰਗੀ, ਮੂੰਗੀ ਬਹੁਤ ਆ ਬਾਈ, ਨਜ਼ਾਰਾ ਆ ਜਾਣਾ। ਮਸ਼ੀਨ ਆਪਣੀ ਲੰਘ ਗਈ ਮੂਹਰੇ, ਹੁਣ ਚੱਲਦੇ ਆ ਮੰਦਰ 'ਚ, ਦਿਖਾਉਂਦੇ ਆ ਤੁਹਾਨੂੰ। ਲਓ ਜੀ ਫੀਡਰ ਆਪਾਂ ਤਾਰਤਾ, ਸ਼ਾਮ ਹੋ ਗਈ। ਝਰਨੇ ਬਾਈ ਇਹ ਤਾਂ ਵੇਚ ਦੇਣੇ, ਕੋਈ ਕੰਮ ਨਹੀਂ ਹੈ ਡਬਲ ਥ੍ਰੈਸ਼ਰ 'ਚ। ਹਾਂ ਭਾਈ ਇਹ ਥ੍ਰੈਸ਼ਰ ਦੋਏ ਫੋਰਮੈਨ ਹੋਣੀ। ਹੈਲੋ, ਲਓ ਬਈ ਬਹੁਤ ਜਾਣੇ ਪੁੱਛਦੇ ਸੀ ਕਿ ਡਬਲ ਥ੍ਰੈਸ਼ਰ, ਡਬਲ ਥ੍ਰੈਸ਼ਰ। ਬਈ ਆਹ ਬਾਸਕਟ ਡਬਲ, ਉਹ ਆ ਥ੍ਰੈਸ਼ਰ, ਬਸ ਆਹੀ ਕੁਛ ਹੈ ਚ, ਬਾਸਕਟ ਤੇ ਥ੍ਰੈਸ਼ਰ ਦੋਹੇ। ਆਹ ਗੈਡ ਡਰਮ ਬਈ ਆਪਣਾ ਹੋਇਆ ਵਾ ਤਾਂ ਵਿੰਗਾ, ਆਹ ਕਰਿਆ ਲੋਟ, ਹਜੇ ਵੀ ਰਹਿ ਗਈ ਕੱਚ ਮਾੜੀ ਜੀ, ਪਰ ਓਕੇ ਆ ਕੰਮ। ਮਸ਼ੀਨ ਖਾਲੀ, ਕੱਲ੍ਹ ਨੂੰ ਇਹਦੇ ਟਾਵਾਕਰ ਦੇਖਣਾ, ਚੈੱਕ ਕਰਨੇ ਆਪਾਂ ਨੇ, ਇਹ ਵੀ ਦਿਖਾਵਾਂਗੇ ਤੁਹਾਨੂੰ। ਅੱਜ ਬਈ ਥੱਕੇ ਹੋਏ ਸੀ, ਬਸ ਮਾੜਾ ਮਾੜਾ ਕਰੀ ਗਏ ਹੌਲੀ ਹੌਲੀ। ਥ੍ਰੈਸ਼ਰ ਬਾਸਕਟ ਬਾਹਰ ਕੱਢ ਲਏ, ਆਹ ਗੈਲ ਡਰਮ ਵਿੰਗਾ ਹੋਇਆ ਵਾ ਤਾਂ ਸਿੱਧਾ ਕਰ ਲਿਆ। ਤੇ ਰੱਬ ਭਲੀ ਕਰੇ, ਕੱਲ੍ਹ ਨੂੰ ਟਾਵਾਕਰ ਠੀਕ ਕਰਨੇ, ਗੁੜ ਕੇ ਦੇਖਾਂਗੇ ਚੈੱਕ ਕਰਕੇ, ਮਾੜੀ ਮੋਟੀ ਜ਼ਿਆਦਾ ਢਿੱਲ ਹੋਈ ਉਹ ਕਰਕੇ ਸੈੱਟ ਪਾ ਕੇ ਥ੍ਰੈਸ਼ਰ ਬਾਸਕਟ।
ਪਰਸੋਂ ਨੂੰ ਆਪਾਂ ਨੇ ਮਸ਼ੀਨ ਤੋਰ ਦੇਣੀ ਆ, ਛੱਤੀਗੜ੍ਹ ਜਾਣਾ ਬਾਈ ਆਪਾਂ ਨੇ। ਆਹ ਦੇਖ ਲਓ ਬਾਈ ਕਿਆ ਹਾਲ ਹੋਇਆ ਵਾ ਪੱਥਰ ਚੜ ਚੜ ਕੇ। ਅਗਲੀ ਵਾਰ ਲੱਗੂ ਇਹਨੂੰ ਟੂਲ ਚੈੱਕ। ਲੋ ਜੀ, ਅੱਜ ਦਾ ਵਲੌਗ ਬਸ ਇਹੀ ਸੀ। ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਦੱਬ ਕੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ। Thank you.